ਦੇਖੋ ਜੀ, ਜਿਵੇਂ ਤੁਹਾਨੂੰ ਪਤਾ ਹੈ, 1 ਤਰੀਕ ਤੋਂ, 1 ਅਕਤੂਬਰ ਤੋਂ ਸਾਡਾ ਜੋ ਆਫੀਸ਼ੀਅਲ ਸੀਜ਼ਨ ਹੈ ਪੈਡੀ ਦਾ, ਉਹ ਸ਼ੁਰੂ ਹੋ ਚੁੱਕਿਆ ਹੈ। ਇਸ ਸੰਬੰਧ ਦੇ ਵਿੱਚ ਸਾਡੇ ਜੋ ਆੜ੍ਹਤੀ ਭਰਾ ਨੇ, ਉਹਨਾਂ ਦੇ ਕੁਝ ਕੁਝ ਇਸ਼ੂਜ਼ ਸੀਗੇ, ਜੋ ਸਰਕਾਰ ਪੱਧਰ ਤੇ ਵੀ ਬੜੇ ਪੋਜ਼ਿਟਿਵ ਵੇ ਨਾਲ ਵਿਚਾਰੇ ਜਾ ਰਹੇ ਨੇ। ਸਾਡੇ ਲੈਵਲ ਤੇ ਵੀ ਕੁਝ ਕੁਝ ਉਹਨਾਂ ਵੱਲੋਂ ਗੱਲਾਂ ਆਈ ਸੀਗੀਆਂ। ਮੈਂ ਪਹਿਲਾਂ ਵੀ ਆਪਣੇ ਜੋ ਆੜ੍ਹਤੀ ਭਰਾ ਨੇ, ਉਹਨਾਂ ਨਾਲ ਇੱਕ ਦੋ ਮੀਟਿੰਗਸ ਕੀਤੀਆਂ ਨੇ ਔਰ ਅੱਜ ਵੀ ਮੈਂ ਉਸੇ ਸੰਬੰਧ ਦੇ ਵਿੱਚ ਇੱਕ ਤਾਂ ਮੰਡੀ ਦਾ ਜਾਇਜ਼ਾ ਲੈਣ ਆਇਆ ਸੀਗਾ ਕਿ ਮੰਡੀ ਦੇ ਪ੍ਰਬੰਧ ਕਿਸ ਤਰ੍ਹਾਂ ਦੇ ਨੇ, ਤਾਂ ਪ੍ਰਬੰਧ ਸਾਰੇ ਬਿਲਕੁਲ ਦਰੁਸਤ ਨੇ। ਔਰ ਨਾਲ ਹੀ ਮੇਰੀ ਇੱਛਾ ਹੋਈ ਕਿ ਮੈਂ ਸਾਰੇ ਜੋ ਸਾਡੇ ਆੜ੍ਹਤੀ ਭਰਾ ਨੇ, ਉਹਨਾਂ ਦੇ ਨਾਲ ਵੀ ਗੱਲ ਕਰਾਂ, ਤਾਂ ਉਹਨਾਂ ਨੇ ਕੁਝ ਕੁਝ ਆਪਣੇ ਮੁੱਦੇ ਰੱਖੇ ਨੇ ਔਰ ਬਹੁਤ ਵਧੀਆ ਮਾਹੌਲ ਦੇ ਵਿੱਚ ਉਹਨਾਂ ਨਾਲ ਗੱਲ ਹੋਈ ਹੈ। ਔਰ ਮੈਨੂੰ ਉਮੀਦ ਹੈ ਕਿ ਆਉਣ ਵਾਲੇ ਟਾਈਮ ਦੇ ਵਿੱਚ, ਥੋੜ੍ਹੇ ਸਮੇਂ ਦੇ ਵਿੱਚ ਇਹ ਸਾਰਾ ਹੱਲ ਹੋ ਜਾਏਗਾ ਔਰ ਬਹੁਤ ਵਧੀਆ ਤਰੀਕੇ ਨਾਲ ਜੋ ਸਾਡਾ ਸੀਜ਼ਨ ਹੈ ਉਹ ਜਾਏਗਾ ਔਰ ਕਿਸੇ ਕਿਸਮ ਦੀ ਵੀ ਕਿਸੇ ਨੂੰ ਕੋਈ ਵੀ ਚਿੰਤਾ ਜਾਂ ਪਰੇਸ਼ਾਨੀ ਨਹੀਂ ਆਵੇਗੀ, ਇਹ ਮੈਂ ਭਰੋਸਾ ਦਵਾਉਂਦਾ। ਔਰ ਨਾਲ ਹੀ ਤੁਹਾਡੇ ਰਾਹੀਂ ਮੈਂ ਆਪਣੇ ਸਾਰੇ ਜ਼ਮੀਂਦਾਰ ਭਰਾਵਾਂ ਨੂੰ ਵੀ ਬੇਨਤੀ ਕਰਾਂਗਾ ਕਿ ਇਹ ਜ਼ਰੂਰ ਇੰਸ਼ੋਰ ਕਰਨ ਕਿ ਜੋ ਸਰਕਾਰ ਵੱਲੋਂ ਨਿਰਧਾਰਿਤ ਮਾਪਦੰਡ ਹੈ ਮੋਇਸਚਰ ਦਾ, ਉਹਨੂੰ ਜ਼ਰੂਰ ਧਿਆਨ ਦੇ ਵਿੱਚ ਰੱਖਣ ਔਰ ਜਦੋਂ ਵੀ ਮੰਡੀ ਦੇ ਵਿੱਚ ਉਹਨਾਂ ਦੇ ਝੋਨੇ ਦੀ ਆਮਦ ਹੁੰਦੀ ਹੈ ਤਾਂ ਇੰਸ਼ੋਰ ਕਰਨ ਕਿ ਵੀ ਮੋਇਸਚਰ ਵਿਦਇਨ ਲਿਮਿਟਸ ਹੋਵੇ। ਇੱਕ ਹੋਰ ਨਾਲ ਦੀ ਨਾਲ ਮੈਂ ਤੁਹਾਡੇ ਮੰਚ ਰਾਹੀਂ ਅਪੀਲ ਕਰਾਂਗਾ ਕਿ ਸਾਰੇ ਜ਼ਮੀਂਦਾਰ ਭਰਾ ਬੜੇ ਜ਼ਿੰਮੇਵਾਰੀ ਨਾਲ ਇਸ ਚੀਜ਼ ਨੂੰ ਸਮਝਦੇ ਵੀ ਹੈ, ਜਾਣਦੇ ਵੀ ਹੈ ਕਿ ਜੋ ਵਾਤਾਵਰਣ ਪ੍ਰਤੀ ਜੋ ਸਾਡੀ ਜ਼ਿੰਮੇਵਾਰੀ ਹੈ, ਉਹ ਵੀ ਜ਼ਰੂਰ ਨਿਭਾਉਣ ਔਰ ਜੋ ਪਰਾਲੀ ਨੂੰ ਅੱਗ ਨਾ ਲਾਉਣ ਬਾਰੇ ਮੈਨੂੰ ਲੱਗਦਾ ਸਾਰਿਆਂ ਨੂੰ ਇਸ ਪਹਿਲ ਦੇ ਵਿੱਚ ਸਾਡਾ ਯੋਗਦਾਨ ਦੇਣਾ ਚਾਹੀਦਾ ਹੈ, ਸਾਡਾ ਸਾਥ ਦੇਣਾ ਚਾਹੀਦਾ ਔਰ ਬਹੁਤ ਵਧੀਆ ਸਾਨੂੰ ਰੁਝਾਨ ਹੁਣ ਤੱਕ ਮਿਲ ਵੀ ਰਿਹਾ। ਤਾਂ ਤੁਹਾਡੇ ਮੰਚ ਰਾਹੀਂ ਇਹ ਵੀ ਅਪੀਲ ਹੈ ਕਿ ਸਾਰੇ ਜੋ ਸਾਡੇ ਜ਼ਮੀਂਦਾਰ ਭਰਾ ਹੈ, ਕੋਈ ਵੀ ਪਰਾਲੀ ਨੂੰ ਅੱਗ ਨਾ ਲਾਓ। Thank you.
Main ਸਾਡੀ ਮੰਗ ਤੇ ਜਿਹੜੀ ਆ, ਸਾਡੀ 2.5% ਆੜ੍ਹਤ ਦੀ ਆ ਪੰਜਾਬ ਲੈਵਲ ਦੀ। ਇੱਕ ਹੋਰ ਆ ਜਿਹੜੀ ਸਾਡੀ ਲੇਬਰ ਦੀ ਸੀ, ਜਿਹੜੀ ਲੇਬਰ ਦੇ ਵਿੱਚ ਬਹੁਤ ਘੱਟ ਵਾ, ਹਰਿਆਣੇ 'ਚ ਲੇਬਰ ਜ਼ਿਆਦਾ ਆ, ਸਾਡੇ ਪੰਜਾਬ 'ਚ ਘੱਟ ਆ। ਫਿਰ ਸਾਡੀ ਜਿਹੜੀ ਕੀਤੀ ਹੋਈ ਆ ਇਹਨਾਂ ਨੇ ਰੋਕੀ ਹੋਈ APM ਦੇ ਵਿੱਚ, ਉਹ ਆ। ਹੋਰ ਜਾਇਜ਼ ਮੰਗਾਂ ਜਿਹੜੀਆਂ ਸਾਡੀਆਂ ਸਟੇਟ ਲੈਵਲ 'ਤੇ ਆ, ਉਹ ਹੈਗੀਆਂ ਕਾਟਨ ਬੈਲਟ ਦੇ ਵਿੱਚ ਆ ਸਾਡੀ ਮੰਗ ਵੀ ਉੱਥੇ ਸਾਨੂੰ ਆੜ੍ਹਤ ਨਹੀਂ ਦਿੱਤੀ ਜਾ ਰਹੀ। ਇਹੋ ਜਿਹੀਆਂ ਮੰਗਾਂ ਆ ਜਿਹੜੀਆਂ ਜਾਇਜ਼ ਮੰਗਾਂ। ਸਾਡੀ ਮੇਨ ਜਿਹੜੀ ਆ 2.5% ਆੜ੍ਹਤ ਦੀ ਆੜ੍ਹਤ ਦੇ ਕਰਦੀ।
ਜੇ ਗੱਲ ਕਰੀਏ, ਪੰਜਾਬ ਸਰਕਾਰ ਵੱਲੋਂ ਕੀ ਆਸ਼ਵਾਸਨ ਦਿੱਤਾ ਜਾ ਰਿਹਾ ਹੈ ਯੂਨੀਅਨ ਨੂੰ?
ਅਜੇ ਤਾਈਂ ਸਾਡੀ ਮੀਟਿੰਗ ਹੋਈ ਆ, ਬੇਸਿੱਟਾ ਮੀਟਿੰਗ ਰਹੀ ਆ ਸਟੇਟ ਲੈਵਲ ਦੀ। ਸਟੇਟ ਲੈਵਲ ਦੇ ਪ੍ਰਧਾਨ ਸੀ ਸਾਡੇ, ਜਿਨ੍ਹਾਂ ਨਾਲ ਮੀਟਿੰਗ ਕੀਤੀ ਗਈ, ਪਰ ਉਹ ਬੇਸਿੱਟਾ ਮੀਟਿੰਗ ਹੋਈ, ਕੋਈ ਉਹਦਾ
ਜੇ ਗੱਲ ਕਰੀਏ, ਅੱਜ ਡੀਸੀ ਸਾਹਿਬ ਵੱਲੋਂ ਵੀ ਕਹਿ ਲਓ ਕਿ ਤੁਹਾਡੀ ਯੂਨੀਅਨ ਨਾਲ KAPURTHALA ਮੰਡੀ ਦੇ ਵਿੱਚ ਮੀਟਿੰਗ ਕੀਤੀ ਗਈ ਹੈ, ਤਾਂ ਕੀ ਗੱਲਬਾਤ ਨਿਕਲੀ ਤੇ ਪ੍ਰਸ਼ਾਸਨ ਨਾਲ ਜਿਹੜੀ ਤੁਹਾਡੀ ਗੱਲਬਾਤ, ਮਤਲਬ ਕਿ ਕੀ ਲੱਗਦਾ ਕਿ ਪ੍ਰਸ਼ਾਸਨ ਤਾਂ ਕਹਿ ਰਿਹਾ ਕਿ ਕੰਮ ਜੇ ਕਿ ਸ਼ੁਰੂ ਕੀਤਾ ਜਾਵੇ, ਪਰ ਯੂਨੀਅਨ ਵੱਲੋਂ ਕੀ ਡਿਸੀਜਨ?
ਦੇਖੋ, ਸਰਕਾਰ ਦਾ ਦਬਾਅ ਆ ਅਫਸਰਾਂ ਦੇ ਉੱਤੇ। ਅਫਸਰਾਂ ਨੇ ਅਗਾਂਹ ਸਾਡੇ ਨਾਲ ਰਾਬਤਾ ਕਰਦੇ ਆ। ਸਾਰੇ ਜ਼ਿਲ੍ਹਾ ਲੈਵਲ ਦੇ ਉੱਤੇ ਅਫਸਰ ਸੀਗੇ, ਡੀਐਮਓ ਸੀਗੇ ਹਰੇਕ ਏਜੰਸੀ ਦੇ। ਉਹਨਾਂ ਨੇ ਤੇ ਡੀਸੀ ਸਾਹਿਬ ਨੇ ਸਾਨੂੰ ਇਹੋ ਕਿਹਾ, ਮੈਨੂੰ ਵਿਸ਼ਵਾਸ ਦਿਓ ਵੀ ਸਾਡੇ ਕੰਮ ਚਾਲੂ ਕੀਤਾ ਜਾਵੇ। ਉਹਨਾਂ ਨੇ ਇਹ ਵੀ ਗੱਲ ਕਹੀ ਹੈ, ਪਰ ਅਸੀਂ ਸਟੇਟ ਲੈਵਲ 'ਤੇ ਸਾਨੂੰ ਜੋ ਹੁਕਮ ਹੋਵੇ ਸਾਡੀ ਸਟੇਟ ਬਾਡੀ ਦਾ, ਜੇ ਉਹਨਾਂ ਨਾਲ ਮੀਟਿੰਗ ਕਰਕੇ ਪੰਜਾਬ ਸਰਕਾਰ ਸਾਡੀਆਂ ਮੰਗਾਂ ਪੂਰੀਆਂ ਕਰ ਦਿੰਦੀ ਹੈ, ਸਾਨੂੰ ਕੰਮ ਕਰਨ 'ਚ ਕੀ ਦੇਰੀ ਹੈ? ਪਰ ਸਾਡੀਆਂ ਮੰਗਾਂ ਤਾਂ ਪੂਰੀਆਂ ਮੰਨੋ।
ਜੇ ਆਪਾਂ ਗੱਲ ਕਰੀਏ, ਕਹਿ ਲਓ ਕਿ ਆੜ੍ਹਤੀ ਐਸੋਸੀਏਸ਼ਨ ਚਾਹੇ ਪੰਜਾਬ ਦੀ ਹੈ, ਚਾਹੇ ਕਪੂਰਥਲੇ ਦੀ ਹੈ, ਜਿਹੜੇ ਮਰਜ਼ੀ ਜ਼ਿਲ੍ਹੇ ਦੀ ਆ, ਮਤਲਬ ਕਿ ਜਦੋਂ ਝੋਨਾ ਜਾਂ ਕਣਕ ਦਾ ਸੀਜ਼ਨ ਆਉਂਦਾ ਉਦੋਂ ਹੀ ਕਿਉਂ ਇਹਨਾਂ ਨੂੰ ਯਾਦ ਆਉਂਦਾ? ਉਸ ਤੋਂ ਪਹਿਲਾਂ ਕਿਉਂ ਨਹੀਂ ਆਪਣੀਆਂ ਮੰਗਾਂ ਨੂੰ ਸਰਕਾਰ ਤੱਕ ਰੱਖਦੇ?
ਅੱਜ ਤੋਂ ਡੇਢ ਮਹੀਨਾ ਪਹਿਲਾਂ ਸਾਡੀ ਸਭ ਤਲਵੰਡੀ ਵਿੱਚ ਮੀਟਿੰਗ ਹੋਈ ਸੀ, ਜਿੱਥੇ ਸਾਰੇ ਜ਼ਿਲ੍ਹੇ ਦੇ ਆੜ੍ਹਤੀਏ ਗਏ ਸੀ, ਹਰੇਕ ਮੰਡੀ ਦਾ ਆੜ੍ਹਤੀਆ ਗਿਆ ਸੀ। ਉੱਥੇ ਸਰਬਸੰਮਤੀ ਨਾਲ ਸਾਰਾ ਕੁਛ ਇਹ ਜਿਹੜੀਆਂ ਮੰਗਾਂ ਅੱਜ ਵੀ ਆ, ਉਹ ਇੱਕ ਮਹੀਨਾ ਪਹਿਲਾਂ ਅਸੀਂ, ਡੇਢ ਮਹੀਨਾ ਪਹਿਲਾਂ ਅਸੀਂ ਅਲਟੀਮੇਟਮ ਦਿੱਤਾ ਸੀ ਪੰਜਾਬ ਸਰਕਾਰ ਨੂੰ, ਕਿਉਂਕਿ ਜਿਹੜੀ 2019-20 ਤੋਂ ਸਾਡੀ ਫਰੀਜ਼ ਕੀਤੀ ਹੋਈ ਆ ਆੜ੍ਹਤ 46 ਰੁਪਈਏ, ਉਹ ਅਜੇ ਤਾਈਂ ਜੇ ਹਿਸਾਬ ਨਾਲ ਸਾਡੀ ਐਮਐਸਪੀ ਵੱਧਦੀ ਆ, ਉਸ ਹਿਸਾਬ ਨਾਲ ਸਾਨੂੰ 2.5% ਆੜ੍ਹਤ ਦਿੱਤੀ ਜਾਵੇ, ਜਿਹਦੇ ਵਿੱਚ ਪਰ ਉਹ ਪੰਜਾਬ ਸਰਕਾਰ ਨੇ ਇਸ ਗੱਲ ਨੂੰ ਗੌਲਿਆ ਹੀ ਨਹੀਂ। ਅੱਜ ਤਾਈਂ ਨੇ ਡੇਢ ਮਹੀਨਾ ਅਸੀਂ ਪਹਿਲਾਂ
ਕਹਿਣ ਦਾ ਮਤਲਬ ਕਿ ਜਦੋਂ ਜੰਝ ਵਿਹੜੇ ਆ ਜਾਂਦੀ, ਉਦੋਂ ਹੀ ਕੰਨ ਵਿੰਨ੍ਹਣ ਦੀ ਸੋਚਦੇ ਹੁੰਦੇ।
ਇਹ ਤਾਂ ਸਰਕਾਰ
ਚਾਹੇ ਸਰਕਾਰ ਵਾ, ਚਾਹੇ ਆੜ੍ਹਤੀ ਐਸੋਸੀਏਸ਼ਨ ਵਾ।
ਆੜ੍ਹਤੀਆਂ ਦਾ ਨਹੀਂ ਇਹਦੇ ਵਿੱਚ ਰੋਲ, ਸਰਕਾਰ ਦਾ ਰੋਲ ਆ। ਸਰਕਾਰ ਨੇ ਇਸ ਗੱਲ ਨੂੰ ਗੌਰ ਹੀ ਨਹੀਂ ਕੀਤੀ। ਆੜ੍ਹਤੀਆਂ ਦਾ ਕੀ ਕਸੂਰ ਹੈ? ਜੇ ਮਹਿੰਗਾਈ ਵੱਧਦੀ ਤਾਂ ਉਹਦੀ ਆੜ੍ਹਤ ਤਾਂ ਵਧਣੀ ਚਾਹੀਦੀ ਹੈ।
ਕਹਿਣ ਦਾ ਮਤਲਬ ਕਿ ਸਾਰਾ ਕਹਿ ਲਓ ਕਿ ਕਸੂਰ ਸਰਕਾਰ ਦਾ ਹੀ ਆ।
ਇਹ ਸਰਕਾਰ ਦਾ ਹੀ ਹੈ, ਜਿਹੜੇ ਪਾਲਿਸੀ ਬਣਾਉਂਦੇ ਆ, ਉਹਨੂੰ ਪਾਲਿਸੀ ਨੂੰ ਅਡਾਪਟ ਕਰਨਾ ਆਪਣਾ।
ਹੁਣ ਕੀ ਏਜੰਡੇ ਕੀ ਰਹੋਗੇ ਆਉਣ ਵਾਲੇ ਟਾਈਮ 'ਤੇ?
ਜੋ ਸਾਡੇ ਸਟੇਟ ਲੈਵਲ ਦਾ ਫੈਸਲਾ ਹੋਊਗਾ ਯੂਨੀਅਨ ਦਾ, ਅਸੀਂ ਉਹਦੇ ਨਾਲ।
ਸਰ, ਕੀ ਨਾਮ ਹੈ ਜੀ ਆਪਣਾ?
ਸੁਰਿੰਦਰ ਕੁਮਾਰ, ਪ੍ਰਧਾਨ ਆੜ੍ਹਤੀ ਐਸੋਸੀਏਸ਼ਨ KAPURTHALA ਮੰਡੀ।
ਹਾਂਜੀ ਸਰ, ਜੇ ਗੱਲ ਕਰੀਏ ਜਿਹੜੀ ਕਿ ਪੰਜਾਬ ਪੱਧਰ 'ਤੇ ਆੜ੍ਹਤੀ ਐਸੋਸੀਏਸ਼ਨ ਵੱਲੋਂ ਮਤਲਬ ਕਿ ਜਿਹੜਾ ਕਿ ਸਰਕਾਰ ਦੇ ਖਿਲਾਫ ਮੰਗਾਂ ਨੂੰ ਲੈ ਕੇ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਵਾ, ਕੀ ਮੰਗਾਂ ਸੀ ਜਿਹਨੂੰ ਲੈ ਕੇ ਸਾਰਾ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ?
ਸਾਡੇ ਕੁਛ ਇਸ਼ੂ ਸੀ ਪੰਜਾਬ ਸਰਕਾਰ ਨਾਲ ਕਿ ਸਾਡੀ ਆੜ੍ਹਤ ਜਿਹੜੀ ਆ 2019-20 ਤੋਂ 2.5% ਘਟਾ ਕੇ 46% ਫਿਕਸ ਕਰਤੀ ਗਈ, 46 ਰੁਪਈਏ, ਜਦਕਿ ਸਾਨੂੰ 2.5% ਕਮਿਸ਼ਨ ਮਿਲਣਾ ਚਾਹੀਦਾ। ਪਹਿਲੀ ਮੇਨ ਮੰਗ ਤਾਂ ਇਹ ਆ। ਦੂਜਾ ਸਾਡਾ ਵਾ ਕਿ ਸੈਲੋ ਵਿੱਚ ਮੋਗੇ ਸ਼ਹਿਰ ਵਿੱਚ ਉੱਥੇ ਮਾਲ ਗਿਆ ਵਾ, ਉਹਨਾਂ ਸਾਨੂੰ 1% ਦਾਮੀ ਦਿੱਤੀ ਹੈ, ਉਹ ਸਾਡੀ ਬਾਕੀ ਬਾਰੀ ਦਾਮੀ ਦਿੱਤੀ ਜਾਵੇ ਮੋਗੇ ਸ਼ਹਿਰ ਵਿੱਚ।
ਲੇਬਰ ਜਿਹੜੀ ਹੈ ਸਾਡੀ ਘੱਟੋ ਘੱਟ 25% ਵਧਾਈ ਜਾਵੇ। ਲੇਬਰ ਰੇਟ ਬਹੁਤ ਘੱਟ ਵਾ। ਸਰਕਾਰ ਨੇ ਕੁਛ ਵਧਾਇਆ ਵਾ, 40 ਪੈਸੇ ਪਰ ਬੈਗ ਵਧਾਇਆ।
ਨਹੀਂ, ਕੀ ਕਾਰਨ ਕੀ ਹੈ ਕਿ ਜਦੋਂ ਝੋਨਾ ਜਾਂ ਕਣਕ ਦਾ ਸੀਜ਼ਨ ਆਉਂਦਾ ਵਾ, ਉਦੋਂ ਹੀ ਕਹਿ ਲਓ ਕਿ ਤੁਹਾਨੂੰ ਕਹਿੰਦੇ ਕਿ ਜਿੱਦਾਂ ਕਿ ਵਿਹੜੇ ਜੰਝ ਆਈ ਹੋਵੇ ਤਾਂ ਫਿਰ ਕੁੜੀ ਦੇ ਕੰਨ ਬੰਨ੍ਹੇ ਜਾਂਦੇ, ਤਾਂ ਫਿਰ ਤੁਹਾਨੂੰ ਹੁਣ ਹੀ ਕਿਉਂ ਚੇਤਾ ਆਉਂਦਾ ਕਿ ਪਹਿਲਾਂ ਕਿਉਂ ਨਹੀਂ ਤੁਸੀਂ ਆਪਣੇ ਮੁੱਦਿਆਂ ਨੂੰ ਲੈ ਕੇ ਪਹਿਲ ਕਰਦੇ?
ਨਹੀਂ ਜੀ, ਅਸੀਂ 4-5 ਸਾਲ ਤੋਂ ਸਰਕਾਰ ਨੂੰ ਕਹਿ ਰਹੇ ਹਾਂ, ਲੇਕਿਨ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ। ਇਹ ਹੁਣ ਇੱਧਰ ਇੱਕ ਇਸ਼ੂ ਵੱਡਾ ਬਣ ਗਿਆ ਹੈ ਸ਼ੈਲਰਾਂ ਵਿੱਚ ਦਾ, ਉਹਨਾਂ ਦੇ ਕੋਲ ਚੌਲ ਲਾਉਣ ਨੂੰ ਗੋਦਾਮ ਨਹੀਂ ਹੈ। ਇਸ ਕਰਕੇ ਅਸੀਂ ਇਹ ਨਾਲ ਉਹਨਾਂ ਦੇ ਵੀ ਸਾਥ ਦਿੰਦੇ ਹਾਂ, ਨਾਲ ਆਪਣਾ ਵੀ ਅਸੀਂ ਮੀਟਿੰਗ ਰੱਖਿਆ।
ਕਿਤੇ ਨਾ ਕਿਤੇ ਕਹਿ ਲਓ ਕਿ ਤੁਹਾਡੀ ਜਾਂ ਸਰਕਾਰ ਦੀ ਆਪਸੀ ਲੜਾਈ ਦੇ ਵਿੱਚ ਕਿਸਾਨ ਪੀਸਿਆ ਜਾ ਰਿਹਾ ਵਾ, ਉਹ ਆਪਣੀ ਫਸਲਾਂ ਲੈ ਕੇ ਕਿੱਥੇ ਜਾਵੇ?
ਸਾਡੇ ਏਰੀਏ ਦੇ ਵਿੱਚ ਅਜੇ ਕੋਈ ਐਡੀ ਬਹੁਤ ਮੇਜਰ ਪ੍ਰੋਬਲਮ ਨਹੀਂ ਹੈ, ਬਹੁਤ ਹੀ ਘੱਟ ਹੈ। ਜਿਹੜਾ ਕਿ ਝੋਨਾ ਹਾਈਬ੍ਰਿਡ ਆ ਰਿਹਾ ਮੰਡੀ 'ਚ ਮਾੜਾ ਮੋਟਾ, ਉਹ ਵੀ ਹਾਈਬ੍ਰਿਡ ਝੋਨਾ ਸਰਕਾਰ ਖਰੀਦਣ ਨਹੀਂ ਦਿੰਦੀ।
ਨਹੀਂ, ਜਿੱਦਾਂ ਮਤਲਬ ਕਿ ਕਹਿ ਲਓ ਕਿ ਤੁਹਾਡਾ ਸੰਘਰਸ਼ ਚੱਲਦਾ ਪਿਆ, ਲੱਗਦਾ ਨਹੀਂ ਕਿ ਸੰਘਰਸ਼ ਤੁਹਾਡਾ ਕਦੇ ਜਲਦੀ ਨਿਬੜ ਜਾਊਗਾ, ਇਹ ਲੱਗਦਾ ਲੰਬਾ ਵੀ ਜਾ ਸਕਦਾ ਵਾ, ਤਾਂ ਕਿਸਾਨ ਕਿਸਾਨ ਕਿੱਥੇ ਖੜ੍ਹੇ ਆ? ਸਰਕਾਰ ਵੱਲੋਂ ਕੀ ਤੁਹਾਨੂੰ ਆਸ਼ਵਾਸਨ ਮਿਲ ਰਿਹਾ?
ਸਾਡੇ ਵੱਲੋਂ ਸਰਕਾਰ ਵੱਲੋਂ ਇਹ ਕਿਹਾ ਗਿਆ ਵਾ ਕਿ ਇੱਕ ਦੋ ਦਿਨ 'ਚ ਮਸਲਾ ਹੱਲ ਹੋ ਜਾਏਗਾ, ਅਸੀਂ ਤੁਹਾਡਾ ਜਿਹੜਾ ਵਾ ਇਹ ਮੰਗਾਂ ਪੂਰੀਆਂ ਕਰ।
ਅੱਜ ਡੀਸੀ ਸਾਹਿਬ ਵੱਲੋਂ ਵੀ ਤੁਹਾਡੇ ਨਾਲ ਮੀਟਿੰਗ ਕੀਤੀ ਗਈ ਹੈ, ਤਾਂ ਡੀਸੀ ਸਾਹਿਬ ਵੱਲੋਂ ਕੀ ਆਸ਼ਵਾਸਨ ਦਿੱਤਾ ਗਿਆ ਤੁਹਾਨੂੰ?
ਡੀਸੀ ਸਾਹਿਬ ਨੇ ਇਹ ਗੱਲ ਕਹੀ ਆ ਕਿ ਅਸੀਂ ਉੱਪਰ ਤੁਹਾਡੀ ਗੱਲ ਪਹੁੰਚਾਉਂਦੇ ਹਾਂ ਤੇ ਸਾਡੀ ਅੱਜ ਪੰਜਾਬ ਬੋਡੀ ਦੀ ਵੀ ਮੀਟਿੰਗ ਹੈ ਸਰਕਾਰ ਨਾਲ, ਪੰਜਾਬ ਸਰਕਾਰ ਨਾਲ, ਉਹ ਉੱਥੇ ਸ਼ਾਇਦ ਅੱਜ ਮਸਲਾ ਹੱਲ ਹੋ ਜਾਊਗਾ। ਜੇ ਹੋ ਗਿਆ ਤਾਂ ਅਸੀਂ ਕੱਲ੍ਹ ਤੋਂ ਕੰਮ ਚਾਲੂ।
ਕਹਿਣ ਦਾ ਮਤਲਬ ਕਿ ਆਉਣ ਵਾਲੇ ਟਾਈਮ ਦੇ ਵਿੱਚ ਜਲਦੀ ਮਤਲਬ ਕਿ ਕਹਿ ਲਓ ਕਿ ਕਿਸਾਨਾਂ ਨੂੰ ਰਾਹਤ ਮਿਲੂਗੀ?
ਹਾਂਜੀ ਹਾਂਜੀ, ਕੋਈ ਗੱਲ ਨਹੀਂ, ਕਿਸਾਨ ਸਾਡੇ ਭਰਾ।
ਕਿਸਾਨਾਂ ਦੇ ਨਾਲ ਨਾਲ ਕਹਿਣ ਦਾ ਮਤਲਬ ਕਿ ਆੜ੍ਹਤੀਆਂ ਨੂੰ ਵੀ ਰਾਹਤ ਮਿਲੂਗੀ?
ਦੇਖੋ, ਇਕੱਲੇ ਕਿਸਾਨਾਂ ਨੂੰ ਨਹੀਂ, ਸਾਡੇ ਮਜ਼ਦੂਰ ਭਰਾ ਵਿਹਲੇ ਬੈਠੇ ਆ, ਅਸੀਂ ਲੋਕ ਵੀ ਵਿਹਲੇ ਵਿਹਲੇ ਬੈਠੇ ਆ, ਮੁਨੀਮ ਵੀ ਵਿਹਲੇ ਬੈਠੇ ਆ ਸਾਡੇ। ਅਸੀਂ ਚਾਹੁੰਦੇ ਹਾਂ ਫਟਾਫਟ ਇਹਦਾ ਮਸਲਾ ਹੱਲ ਹੋਵੇ ਤੇ ਅਸੀਂ ਆਪਣਾ ਕੰਮ ਚਲਾਈਏ।